ਚਾਲੇ ਪਾਏ ਨੇ, ਘੋੜਿਆਂ ਤੇ ਸਵਾਰ ਯੋਧੇ ਤੇ ਜੁਝਾਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਦੁਆਲੇ ਜਿਵੇਂ ਚੰਨ ਦੇ ਦੁਆਲੇ ਦਾ ਰਾਤੀ ਤਾਰੇ ਸ਼ੋਭਦੇ ਨੇ, ਇਸ ਤਰ੍ਹਾਂ ਸ਼ੋਭ ਰਹੇ ਸਨ। ਚੰਦ ਦੇ ਉੱਪਰ ਜ਼ਰੂਰ ਦਾਗ ਹੋ ਸਕਦਾ, ਪਰ ਗੁਰੂ ਤੇ ਨਹੀਂ। ਜੇ ਸੌ ਚੰਦਾ ਉਗਵਹਿ, ਸੂਰਜ ਚੜ੍ਹੇ ਹਜ਼ਾਰ, ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਗੁਰੂ ਤੋਂ ਬਿਨਾਂ ਜੇ ਸੈਂਕੜੇ ਚੰਦ ਚੜ੍ਹ ਜਾਣ, ਹਜ਼ਾਰਾਂ ਸੂਰਜ ਚੜ੍ਹ ਜਾਣ, ਤਾਂ ਵੀ ਗੁਰੂ ਵਰਗਾ ਤੇਜ ਪ੍ਰਕਾਸ਼ ਨਹੀਂ ਹੋਵੇਗਾ, ਪ੍ਰਤਾਪ ਨਹੀਂ ਹੋਵੇਗਾ, ਗੁਰੂ ਜਿੰਨਾ ਗਿਆਨ ਦਾ ਚਾਨਣ ਨਹੀਂ ਹੋਵੇਗਾ। ਸੋ ਗੁਰੂ ਮਹਾਰਾਜ ਜੀ ਬੜੇ ਪ੍ਰੇਮ ਦੇ ਨਾਲ ਆਓ ਹੁਣ ਸ਼੍ਰੀ ਅੰਮ੍ਰਿਤਸਰ ਸਾਹਿਬ ਨੂੰ ਚਾਲੇ ਪਾ ਦਿੱਤੇ ਨੇ। ਸੰਗਤਾਂ ਉੱਚੀ ਉੱਚੀ ਗੁਰਬਾਣੀ ਦੇ ਸ਼ਬਦਾਂ ਦਾ ਗਾਇਨ ਕਰਦੀਆਂ ਨੇ, ਗੁਰੂ ਦੀ ਜੈ ਜੈਕਾਰ ਕਰਦੀਆਂ ਆਉਂਦੀਆਂ ਨੇ। ਕੁਝ ਦਿਨ ਬੀਤੇ ਜਿੱਥੇ ਪੜਾਅ ਦਰ ਪੜਾਅ ਰੁਕੇ ਵੀ, ਅਤੇ ਅੱਜ ਦਾ ਜਿਹੜਾ ਦਿਨ ਹੈ ਜਾਂ ਤਰੀਕ ਹੈ, ਅੱਜ ਦੀ ਤਰੀਕ ਦੇ ਵਿੱਚ ਫਿਰ ਸਤਿਗੁਰ ਸੱਚੇ ਪਾਤਸ਼ਾਹ ਲਗਭਗ ਸ਼ਾਮਾਂ ਨੂੰ ਜਦੋਂ ਤਰਕਾਲਾਂ ਪੈਣ ਲੱਗੀਆਂ, ਅੰਮ੍ਰਿਤਸਰ ਸਾਹਿਬ ਦੇ ਨੇੜੇ ਆਉਂਦਿਆਂ ਤਰਕਾਲਾਂ ਪੈਣ ਲੱਗੀਆਂ ਤੇ ਥੋੜ੍ਹਾ ਹਨੇਰਾ ਹੋਣ ਲੱਗਿਆ। ਫਿਰ ਸਿੰਘਾਂ ਨੇ ਤੇ ਗੁਰਸਿੱਖ ਸੰਗਤਾਂ ਨੇ ਮਸ਼ਾਲਾਂ ਜਗਾਈਆਂ, ਉਹਨਾਂ ਦੇ ਆਉਣ ਦੀ ਖੁਸ਼ੀ ਦੇ ਵਿੱਚ ਮਸ਼ਾਲਾਂ ਜਗਾਈਆਂ ਤੇ ਪੂਰੀ ਰੋਸ਼ਨੀ ਦੇ ਵਿੱਚ, ਮਸ਼ਾਲਾਂ ਦੀ ਰੋਸ਼ਨੀ ਦੇ ਵਿੱਚ ਆਓ ਆ ਗਏ ਨੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੀ ਧਰਤੀ ਤੇ। ਹੁਣ ਆਉਣ ਵਾਲੇ ਸਮੇਂ ਦੇ ਵਿੱਚ ਲੈਣਗੇ ਵੱਡੇ ਫੈਸਲੇ। ਉੱਥੋਂ ਹੀ ਸੰਗਤਾਂ ਦੇ ਰੂਬਰੂ ਹੋਏ ਜਦੋਂ, ਉੱਥੇ ਹੀ ਸੰਗਤਾਂ ਨੇ ਉਹਨਾਂ ਨੂੰ ਨਾਮ ਦਿੱਤਾ ਬਾਬਾ ਬੰਦੀ ਛੋੜ। ਜਿਹੜਾ ਬਾਬਾ ਬੰਦੀਆਂ ਨੂੰ ਛਡਾਉਂਦਾ ਹੈ, ਬੰਦ ਖਲਾਸੀ ਕਰ ਦਿੰਦਾ, ਆਜ਼ਾਦ ਕਰਵਾ ਲੈਂਦਾ, ਇਹ ਆ ਬਾਬਾ ਬੰਦੀ ਛੋੜ, ਛੇਵੇਂ ਪਾਤਸ਼ਾਹ ਦਾ ਨਾਮ ਬਾਬਾ ਬੰਦੀ ਛੋੜ। ਇੱਕ ਮੈਂ ਕਿਤੇ ਡਿਊਟੀ ਕਰਿਆ ਕਰਦਾ, ਉੱਥੇ ਇੱਕ ਬੀਬੀ ਨੇ ਆਪਣੇ ਘਰੇ ਢਕਵੰਜ ਰਚਿਆ ਹੋਇਆ, ਉਹ ਆਪਣੇ ਘਰੇ ਬੰਦੀ ਛੋੜ ਲਿਖੀ ਬੈਠੀ। ਜਦੋਂ ਬੰਦੀ ਛੋੜ ਲਿਖੀ ਬੈਠੀ, ਸੋ ਉਸ ਤੋਂ ਬਾਅਦ ਉਹ ਬਿਮਾਰ ਹੋ ਗਈ, ਮੰਜੇ ਦੇ ਵਿੱਚ ਪੈ ਗਈ। ਫਿਰ ਅਸੀਂ ਵੀ ਗਏ, ਕਈ ਹੋਰ ਵੀ ਗਏ, ਉਹਨਾਂ ਤੋਂ ਜਾਂਚ ਕੀਤੀ। ਮੈਂ ਕਿਹਾ ਆਪਣੇ ਆਪ ਨੂੰ ਬੰਦੀ ਹੋਈ ਨੂੰ ਛੁਡਾ ਲਈ, ਹੁਣ ਦੂਜਿਆਂ ਦੀ ਤਾਂ ਕੀ ਬੰਦ ਖਲਾਸੀ ਕਰੇਗੀ। ਗੱਜ ਕੇ ਆਖੋ ਸਤਿਨਾਮ। ਆਪਣੇ ਆਪ ਦੀ ਬੰਦ ਖਲਾਸੀ ਉਹ ਕਰਵਾ ਲਈ। ਜਿਹੜਾ ਬੰਦੀ ਛੋੜ ਹੈ, ਉਹ ਤੇ ਦੁਨੀਆ ਦੇ ਹਰ ਜੀਵ ਦੀ ਬੰਦੀ ਨੂੰ ਜਿਹੜਾ ਤੋੜ ਦਿੰਦਾ। ਜਿਹੜਾ ਬੰਦੀ ਛੋੜ ਹੈ ਨਾ, ਉਹ ਤੇ 52 ਰਾਜਿਆਂ ਨੂੰ ਅੱਜ ਦੇ ਦਿਨ, ਜਿਹੜੇ 52 ਰਾਜੇ ਐ ਮਰੇ ਸੱਪ ਵਾਂਗੂ ਸਿਰ ਸੁੱਟੀ ਬੈਠੇ ਸੀ, ਬਿਲਕੁਲ ਆਸ ਛੱਡੀ ਬੈਠੇ ਸੀ ਵੀ ਜਹਾਂਗੀਰ ਸਾਨੂੰ ਛੱਡੂਗਾ, ਉਹਨਾਂ ਨੂੰ ਕੈਦ ਦੇ ਵਿੱਚੋਂ ਕੱਢ ਲਿਆ ਸੀ।
ਉੱਥੋਂ ਕੱਢ ਲਿਆਏ ਸਨ। ਉਹ ਨੇ ਬਾਬਾ ਬੰਦੀ ਛੋੜ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ, ਜਿਨ੍ਹਾਂ ਨੂੰ ਅੰਗਰੇਜ਼ ਵਿਦਵਾਨ ਵੀ ਕਹਿੰਦੇ ਨੇ ਰੀਅਲ ਫਾਈਟਰ, ਅਸਲ ਲੜਾਕੂ, ਜਿਹੜੇ ਅਸਲ ਦੁਨੀਆ ਦੇ ਲਈ ਦੇ ਲੜਾਕੂ ਹੋਏ ਨੇ, ਉਹ ਨੇ ਬਾਬਾ ਬੰਦੀ ਛੋੜ ਜੀ। ਸਾਡੇ ਗੁਰੂਆਂ ਦੇ ਪਾਏ ਪੂਰਨਿਆਂ ਤੇ ਚੱਲੀਏ। ਆਉਣ ਵਾਲੇ ਸਮੇਂ ਦੇ ਵਿੱਚ ਮੀਰੀ ਤੇ ਪੀਰੀ ਦੀਆਂ ਦੋ ਤਲਵਾਰਾਂ ਪਹਿਨੀਆਂ ਹੋਈਆਂ ਨੇ, ਗੁਰਤਾ ਗੱਦੀ ਤੇ ਸੁਭਾਏਮਾਨ ਨੇ, ਤੇ ਆਉਣ ਵਾਲੇ ਸਮੇਂ ਦੇ ਵਿੱਚ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਸਾਹਮਣੇ ਅਕਾਲ ਦੇ ਤਖਤ ਦੀ ਸਿਰਜਣਾ ਹੋਵੇਗੀ। ਅਸੀਂ ਵੀ ਅਰਦਾਸਾਂ ਬੇਨਤੀਆਂ ਕਰਿਆ ਕਰੀਏ, ਗੁਰੂ ਦੇ ਨਾਲ ਜੁੜਿਆ ਕਰੀਏ, ਸਾਡੀ ਵੀ ਬੰਦ ਖਲਾਸੀ ਹੋ।